ਇੰਸਟਾਗ੍ਰਾਮ ਤੋਂ ਕਿਸੇ ਨੇ ਬੱਚੇ ਨੇ ਸਾਨੂੰ ਦੱਸਿਆ, ਰਿਸ਼ਤੇਦਾਰ ਨੇ, ਤੇ ਵੀ ਬੱਚਾ ਤੁਹਾਡਾ ਫਸ ਚੁੱਕਿਆ ਵਾ, ਤੁਹਾਨੂੰ ਨਹੀਂ ਪਤਾ। ਅਸੀਂ ਕਿਹਾ ਵੀ ਸਾਨੂੰ ਤਾਂ ਕੋਈ ਇਸ ਗੱਲ ਦਾ ਪਤਾ ਨਹੀਂ, ਵੀ ਸਾਡੇ ਨਾਲ ਤਾਂ ਬੱਚੇ ਦੀ ਵਧੀਆ ਗੱਲਬਾਤ ਹੁੰਦੀ ਸੀ, ਵੀ ਨੌ ਤਰੀਕ ਨੂੰ ਚੱਜ ਨਾਲ ਗੱਲ ਨਹੀਂ ਹੋਈ, ਬਾਈ ਸਕਿੰਟ ਗੱਲ ਜਿਹੜੀ ਚੱਲੀ ਆ ਵੀਡੀਓ ਕਾਲ, ਲੇਕਿਨ ਦਸ ਬਾਰਾਂ ਸਕਿੰਟ ਬੱਚੇ ਨਾਲ ਗੱਲ ਹੋਈ ਆ। ਉਹਨੇ ਮੇਰਾ ਹਾਲ ਚਾਲ ਪੁੱਛ ਲਿਆ ਵੀ ਪਾਪਾ ਜੀ ਤੁਸੀਂ ਕਿਵੇਂ ਹੋ, ਪਰਿਵਾਰ ਕਿਵੇਂ ਆ, ਤੇ ਆਪਣਾ ਜਦੋਂ ਉਹਦਾ ਹਾਲ ਚਾਲ ਅਸੀਂ ਪੁੱਛਿਆ ਤੇ ਉਹ ਉਸ ਤੋਂ ਬਾਅਦ ਕਾਲ ਕੱਟ ਹੋ ਗਈ। ਗਿਆਰਾਂ ਸਤੰਬਰ ਨੂੰ ਸਾਨੂੰ ਪਤਾ ਲੱਗਿਆ, ਜਦੋਂ ਉਹਦੀ ਕਾਲ ਸੁਣੀ ਤਾਂ ਦੇਖਿਆ ਵੀ ਇਹ ਤਾਂ ਬੱਚਾ ਸਾਡਾ ਸੱਚਮੁੱਚ ਹੀ ਫਸ ਚੁੱਕਿਆ। ਬੱਚਾ ਬੋਲ ਰਿਹਾ ਵੀ ਸਾਨੂੰ ਨਾ ਖਾਣਾ ਦੇਣਾ ਚੱਜ ਨਾਲ ਦੇ ਰਹੇ ਨੇ, ਤੇ ਪ੍ਰੋਪਰ ਜਿਹੜਾ ਕੰਮ ਕਿਹਾ ਗਿਆ ਉਹ ਨਹੀਂ ਕੰਮ ਨਹੀਂ ਦਿੱਤਾ ਗਿਆ, ਤੇ ਨਾ ਸਾਨੂੰ ਕੋਈ ਇਹੋ ਜਿਹਾ ਫੈਸਿਲਿਟੀ ਆ ਹੋਰ, ਵੀ ਸਾਨੂੰ ਤਾਂ ਸਿਰਫ ਫਰੰਟ ਲਾਈਨ ਤੇ ਲੜਾਈ ਦੇ ਲਈ ਯੂਕਰੇਨ ਅਤੇ ਰੂਸ ਦਾ ਜੋ ਯੁੱਧ ਚੱਲ ਰਿਹਾ ਉਹਦੇ ਵਿੱਚ ਭੇਜ ਰਹੇ ਨੇ।
ਮਨਦੀਪ ਦੀ ਬਾਡੀ ਗੁਰਾਇਆਂ ਦੇ ਵਿੱਚ ਪਹੁੰਚੀ ਹੈ, ਜਿਸ ਦੀ ਖਬਰਾਂ ਨਸ਼ਰ ਹੋਈਆਂ। ਉਸ ਤੋਂ ਬਾਅਦ ਹੁਣ ਜਿਨ੍ਹਾਂ ਦੇ ਬੱਚੇ ਰੂਸ ਦੇ ਵਿੱਚ ਗਏ ਹੋਏ ਆ ਜਾਂ ਉੱਥੇ ਉਹਨਾਂ ਦੀ ਗੱਲਬਾਤ ਨਹੀਂ ਹੋ ਰਹੀ, ਉਹ ਪਰਿਵਾਰ ਵੀ ਚਿੰਤਤ ਹੈ। ਸਾਡੇ ਨਾਲ ਸਰਦਾਰ ਚਰਨਜੀਤ ਹੋਣੀ ਮੌਜੂਦ ਨੇ, ਜਿਹੜੇ ਜ਼ਿਲ੍ਹਾ ਲੁਧਿਆਣਾ ਤੋਂ ਸਪੈਸ਼ਲ ਤੌਰ ਤੇ ਜਗਦੀਪ ਨਾਲ ਜਾਂ ਉਹਦੇ ਮਨਦੀਪ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵੀ ਆਏ ਤੇ ਮਿਲਣ ਵੀ ਆਏ, ਕਿਉਂਕਿ ਆਪ ਵੀ ਪਰੇਸ਼ਾਨ ਹੈ। ਸਰਦਾਰ ਜੀ, ਤੁਸੀਂ ਜਗਦੀਪ ਹੁਣਾਂ ਨਾਲ, ਮਨਦੀਪ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਵਿਸ਼ੇਸ਼ ਤੌਰ ਤੇ। ਜਿਵੇਂ ਤੁਸੀਂ ਅੰਦਰ ਗੱਲਬਾਤ ਦੱਸ ਰਹੇ ਸੀਗੇ ਕਿ ਤੁਹਾਡਾ ਬੱਚਾ ਵੀ ਜਿਹੜਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਉੱਥੇ ਗਿਆ ਹੋਇਆ, ਕਰੀਬ ਸਵਾ ਤਿੰਨ ਸਾਲ ਹੋ ਗਏ ਗੱਲਬਾਤ ਨਹੀਂ ਹੋਈ। ਨਾਮ ਦੱਸਿਓ ਬੱਚੇ ਦਾ।
ਨਹੀਂ, ਸਵਾ ਤਿੰਨ ਸਾਲ ਨਹੀਂ।
ਸਵਾ ਤਿੰਨ ਮਹੀਨੇ, ਮਾਫ ਕਰਨਾ, ਸਵਾ ਤਿੰਨ ਮਹੀਨੇ ਤੋਂ ਤੁਹਾਡੀ ਕਹਿੰਦੇ ਅਖੀਰਲੀ ਗੱਲਬਾਤ ਨਹੀਂ ਹੋਈ।
ਹਾਂਜੀ ਹਾਂਜੀ ਮੇਰਾ ਬੇਟਾ ਜੀ ਸੋਲਾਂ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ ਗਿਆ ਇੱਥੋਂ ਆਪਣੇ ਸਟੱਡੀ ਵੀਜ਼ੇ ਤੇ ਮਾਸਕੋ। ਉੱਥੇ ਉਹਨਾਂ ਨੇ ਮਹੀਨਾ ਸਵਾ ਮਹੀਨੇ ਸਾਡੇ ਨਾਲ ਵੀਡੀਓ ਕਾਲ ਕਰਦੇ ਰਹੇ ਨੇ, ਬਹੁਤ ਵਧੀਆ ਗੱਲਬਾਤ ਹੁੰਦੀ ਰਹੀ ਹੈ। ਉਸ ਤੋਂ ਬਾਅਦ ਅਚਾਨਕ ਹੀ ਉਹਨਾਂ ਨੂੰ ਕਿਸੇ ਏਜੰਟ ਨੇ ਲਾਲਚ ਦੇ ਕੇ ਕਿਹਾ ਗਿਆ ਵੀ ਤੁਹਾਨੂੰ ਅਸੀਂ ਆਰਮੀ ਜੁਆਇਨ ਕਰਾ ਦਿੰਦੇ ਹਾਂ, ਉਹਦੇ ਵਿੱਚ ਤੁਹਾਨੂੰ ਡਾਕਟਰ ਦਾ ਅਸਿਸਟੈਂਟ ਰੱਖਿਆ ਜਾਏਗਾ। ਵੀ ਬਾਕੀ ਬੱਚਿਆਂ ਨੇ ਨਹੀਂ ਇੰਨੀ ਪੜ੍ਹਾਈ ਕੀਤੀ ਹੋਈ ਸੀ, ਉਹਨਾਂ ਨੂੰ ਕੋਈ ਜੋ ਜੋ ਜੋਬ ਦੱਸੀ ਗਈ, ਕਿਸੇ ਨੂੰ ਖਾਣਾ ਬਣਾਉਣ ਤੇ, ਕਿਸੇ ਨੂੰ ਬੰਕਰ ਬਣਾਉਣ ਤੇ, ਇੱਦਾਂ ਦੇ ਕੰਮ ਦਿੱਤੇ ਗਏ ਹੈਲਪਰ ਬੇਸ ਤੇ। ਤੇ ਆਪਣੇ ਬੇਟੇ ਨੇ ਮੈਡੀਕਲ ਦੀ ਲਾਈਨ ਸੀਗੀ, ਇਸ ਕਰਕੇ ਉਹਨੂੰ ਡਾਕਟਰ ਦਾ ਅਸਿਸਟੈਂਟ ਰੱਖਿਆ ਜਾਣਾ ਵਾ ਉਹਨੂੰ ਕਿਹਾ ਗਿਆ, ਤੇ ਵੱਧ ਤੋਂ ਵੱਧ ਸੈਲਰੀ ਦਾ ਦੱਸਿਆ ਗਿਆ ਵੀ ਲੱਖ ਡੇਢ ਲੱਖ ਰੁਪਇਆ ਜੋ ਵੀ ਉਹਨਾਂ ਨੇ ਕਿਹਾ। ਲਾਲਚ ਦੇ ਕੇ ਬੱਚੇ ਨੂੰ ਉੱਧਰ ਉਹਨਾਂ ਨੇ ਆਰਮੀ 'ਚ ਧੱਕ ਦਿੱਤਾ ਜੀ। ਤੇ ਮਾਸਕੋ ਤੋਂ ਸਾਢੇ ਚਾਰ ਘੰਟੇ ਦਾ ਸਫ਼ਰ ਤੈਅ ਕਰਕੇ ਉਹ ਉਹਨਾਂ ਨੇ ਜੁਆਇਨਿੰਗ ਕੀਤੀ। ਉੱਥੇ ਜੁਆਇਨਿੰਗ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਗਿਆ ਵੀ ਪੰਦਰਾਂ ਦਿਨ ਦੀ ਸਾਡੀ ਟ੍ਰੇਨਿੰਗ ਆ ਹਲਕੀ ਫੁਲਕੀ, ਵੀ ਸਾਨੂੰ ਜੋਬ ਜੋ ਡਾਕਟਰ ਦਾ ਅਸਿਸਟੈਂਟ ਰੱਖਣ ਲਈ ਕਿਹਾ ਗਿਆ ਉਹੀ ਜੋਬ ਮਿਲੇਗੀ। ਲੇਕਿਨ ਉਹਨਾਂ ਨੇ ਪੰਦਰਾਂ ਦਿਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਬੱਚੇ ਨੂੰ ਜਦੋਂ ਫਰੰਟ ਲਾਈਨ ਤੇ ਭੇਜਣ ਲੱਗੇ ਤਾਂ ਬੱਚੇ ਨੇ ਸਾਨੂੰ ਫੋਨ ਕੀਤਾ, ਕਹਿੰਦਾ ਵੀ ਹੁਣ ਸਾਡੀ ਫੋਨ ਨਹੀਂ, ਫੋਨ ਤਾਂ ਸਾਡਾ ਨਾਰਮਲੀ ਹੁੰਦਾ ਰਿਹਾ। ਤੇ ਨੌ ਗਿਆਰਾਂ ਤਰੀਕ ਨੂੰ ਸਾਨੂੰ ਅਚਾਨਕ ਪਤਾ ਲੱਗਿਆ, ਗਿਆਰਾਂ ਸਤੰਬਰ ਨੂੰ, ਨੌ ਤਰੀਕ ਨੂੰ ਸਾਡੀ ਲਾਸਟ ਕਾਲ ਹੋਈ ਹੈ ਬੱਚੇ ਨਾਲ, ਤੇ ਗਿਆਰਾਂ ਸਤੰਬਰ ਨੂੰ ਬੱਚੇ ਨੇ ਵੀਡੀਓ ਕਾਲ ਦੇ ਵਿੱਚ ਹੀ ਅ, ਅਸੀਂ ਇੰਸਟਾਗ੍ਰਾਮ ਤੋਂ ਕਿਸੇ ਨੇ ਬੱਚੇ ਨੇ ਸਾਨੂੰ ਦੱਸਿਆ, ਰਿਸ਼ਤੇਦਾਰ ਨੇ, ਤੇ ਵੀ ਬੱਚਾ ਤੁਹਾਡਾ ਫਸ ਚੁੱਕਿਆ ਵਾ, ਤੁਹਾਨੂੰ ਨਹੀਂ ਪਤਾ। ਅਸੀਂ ਕਿਹਾ ਵੀ ਸਾਨੂੰ ਤਾਂ ਕੋਈ ਇਸ ਗੱਲ ਦਾ ਪਤਾ ਨਹੀਂ, ਵੀ ਸਾਡੇ ਨਾਲ ਤਾਂ ਬੱਚੇ ਦੀ ਵਧੀਆ ਗੱਲਬਾਤ ਹੁੰਦੀ ਸੀ, ਵੀ ਨੌ ਤਰੀਕ ਨੂੰ ਚੱਜ ਨਾਲ ਗੱਲ ਨਹੀਂ ਹੋਈ, ਬਾਈ ਸਕਿੰਟ ਗੱਲ ਜਿਹੜੀ ਚੱਲੀ ਆ ਵੀਡੀਓ ਕਾਲ, ਲੇਕਿਨ ਦਸ ਬਾਰਾਂ ਸਕਿੰਟ ਬੱਚੇ ਨਾਲ ਗੱਲ ਹੋਈ ਆ। ਉਹਨੇ ਮੇਰਾ ਹਾਲ ਚਾਲ ਪੁੱਛ ਲਿਆ ਵੀ ਪਾਪਾ ਜੀ ਤੁਸੀਂ ਕਿਵੇਂ ਹੋ, ਪਰਿਵਾਰ ਕਿਵੇਂ ਆ, ਤੇ ਆਪਣਾ ਜਦੋਂ ਉਹਦਾ ਹਾਲ ਚਾਲ ਅਸੀਂ ਪੁੱਛਿਆ ਤੇ ਉਹ ਉਸ ਤੋਂ ਬਾਅਦ ਕਾਲ ਕੱਟ ਹੋ ਗਈ। ਤੇ ਗਿਆਰਾਂ ਸਤੰਬਰ ਨੂੰ ਸਾਨੂੰ ਪਤਾ ਲੱਗਿਆ, ਜਦੋਂ ਉਹਦੀ ਕਾਲ ਸੁਣੀ ਤਾਂ ਦੇਖਿਆ ਵੀ ਇਹ ਤਾਂ ਬੱਚਾ ਸਾਡਾ ਸੱਚਮੁੱਚ ਹੀ ਫਸ ਚੁੱਕਿਆ। ਬੱਚਾ ਬੋਲ ਰਿਹਾ ਵੀ ਸਾਨੂੰ ਨਾ ਖਾਣਾ ਦੇਣਾ ਚੱਜ ਨਾਲ ਦੇ ਰਹੇ ਨੇ, ਤੇ ਪ੍ਰੋਪਰ ਜਿਹੜਾ ਕੰਮ ਕਿਹਾ ਗਿਆ ਉਹ ਨਹੀਂ ਕੰਮ ਨਹੀਂ ਦਿੱਤਾ ਗਿਆ, ਤੇ ਨਾ ਸਾਨੂੰ ਕੋਈ ਇਹੋ ਜਿਹਾ ਫੈਸਿਲਿਟੀ ਆ ਹੋਰ, ਵੀ ਸਾਨੂੰ ਤਾਂ ਸਿਰਫ ਫਰੰਟ ਲਾਈਨ ਤੇ ਲੜਾਈ ਦੇ ਲਈ ਯੂਕਰੇਨ ਤੇ ਰੂਸ ਦਾ ਜੋ ਯੁੱਧ ਚੱਲ ਰਿਹਾ ਉਹਦੇ ਵਿੱਚ ਭੇਜ ਰਹੇ ਨੇ, ਵੀ ਸਾਨੂੰ ਤਾਂ ਕੋਈ ਟ੍ਰੇਨਿੰਗ ਵੀ ਨਹੀਂ ਕੋਈ ਚੱਜ ਨਾਲ ਦਿੱਤੀ ਕਿ ਪੰਦਰਾਂ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਅਸੀਂ ਕੀ ਸਿੱਖ ਜਾਂਗੇ। ਤੇ ਸਾਨੂੰ ਉਸੇ ਟਾਈਮ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਭੱਜ ਲਏ ਤੇ ਲੀਡਰਾਂ ਨਾਲ ਗੱਲਬਾਤ ਕਰਨ ਵੀ ਕਿਸੇ ਐਮ ਐਲ ਏ ਨਾਲ, ਐਮ ਪੀ ਨਾਲ, ਕਿਸੇ ਨਾਲ ਵੀ ਕੋਈ ਵਾਰਤਾਲਾਪ ਹੋ ਜਾਵੇ, ਸਾਡੇ ਬੱਚੇ ਦਾ ਕੋਈ ਬਚਾਅ ਹੋ ਜਾਵੇ। ਲੇਕਿਨ ਫਿਲਹਾਲ ਨੌ ਸਤੰਬਰ ਤੋਂ ਬਾਅਦ ਸਾਡੀ ਬੱਚੇ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜੀ। ਤੇ ਅਸੀਂ ਅਜੇ ਭੱਜੇ ਫਿਰਦੇ ਹਾਂ ਜੀ, ਕਦੇ ਕਿਤੇ ਕਦੇ ਕਿਤੇ, ਜਿੱਥੇ ਵੀ ਕੋਈ ਪਤਾ ਲੱਗਦਾ ਵੀ ਇੱਥੋਂ ਰਿਸਪੌਂਸ ਮਿਲੂਗਾ, ਅਸੀਂ ਉਸ ਲੀਡਰ ਕੋਲ ਜਾਂ ਐਮ ਐਲ ਏ ਕੋਲ ਜਾਂ ਐਮ ਪੀ ਕੋਲ ਭੱਜਦੇ ਹਾਂ, ਪਰ ਕੋਈ ਰਿਸਪੌਂਸ ਨਹੀਂ ਦੇ ਰਿਹਾ ਜੀ ਅਜੇ ਫਿਲਹਾਲ। ਸਟਾਰਟਿੰਗ ਬਹੁਤ ਵਧੀਆ ਗੱਲ ਸੁਣਦੇ ਨੇ ਸਾਡੀ, ਜਿੰਨੇ ਵੀ ਬੰਦਿਆਂ ਕੋਲ ਅਸੀਂ ਗਏ ਆ ਇਸ ਟਾਈਮ ਹੁਣ ਤੱਕ, ਮੰਤਰੀ ਜਾਂ ਐਮ ਐਲ ਏ ਕੋਲ, ਬਹੁਤ ਵਧੀਆ ਗੱਲ ਸੁਣਦੇ ਆ। ਲੇਕਿਨ ਉਸ ਤੋਂ ਬਾਅਦ ਜਦੋਂ ਦੁਬਾਰਾ ਅਸੀਂ ਚਾਹੁੰਦੇ ਹਾਂ ਵੀ ਕੋਈ ਗੱਲਬਾਤ ਹੋ ਜਾਵੇ ਸਾਡੀ, ਉਸ ਤੋਂ ਬਾਅਦ ਕੋਈ ਵਾਰਤਾਲਾਪ ਨਹੀਂ ਹੁੰਦੀ, ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਸਵਾ ਤਿੰਨ ਮਹੀਨੇ ਤੋਂ ਤੁਸੀਂ ਕਹਿੰਦੇ ਵੀ ਲਾਸਟ ਗੱਲਬਾਤ ਤੁਹਾਡੀ ਹੋਈ ਹੈ ਸਤੰਬਰ ਦੀ ਜਿਹੜੀ ਹੂੰ।
ਚਾਰ ਮਹੀਨੇ ਹੋ ਗਏ ਲਗਭਗ ਜੀ, ਚਾਰ ਮਹੀਨੇ ਹੋ ਗਏ ਲਗਭਗ ਗੱਲਬਾਤ ਨੂੰ।
ਤੇ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ? ਕਿਸ ਏਜੰਟ ਦੇ ਰਾ- ਰਾਹੀਂ ਗਿਆ ਸੀਗਾ, ਕਿੱਦਾਂ ਤੁਸੀਂ ਭੇਜਿਆ ਹੈ, ਕੋਈ ਵਿਆਜੂ ਪੈਸੇ ਚੱਕ ਕੇ ਭੇਜਿਆ, ਕਿਸ ਤਰੀਕੇ ਨਾਲ ਬੱਚਾ ਗਿਆ ਤੁਹਾਡਾ?
ਅਸੀਂ ਆਪਣਾ ਜੀ ਪਲਾਟ ਆ ਮੇਰਾ ਸੌ ਗਜ ਦਾ, ਉਹ ਮੈਂ ਗਿਰਵੀ ਰੱਖ ਕੇ ਬੱਚੇ ਨੂੰ ਲੋਨ ਤੇ ਬੱਚੇ ਨੂੰ ਬਾਹਰ ਭੇਜਿਆ ਵਾ। ਤੇ ਜੋ ਏਜੰਟ ਆ ਵਿਸ਼ਵਕਰਮਾ ਚੌਂਕ ਤੋਂ ਨੇ ਲੇਡੀ, ਤੇ ਸਾਢੇ ਚਾਰ ਲੱਖ ਰੁਪਏ ਉਹਨਾਂ ਨੇ ਲਿਆ ਜੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਫਿਰ ਬੱਚੇ ਦਾ ਜੋ ਖਰਚਾ ਜਾਣ ਦਾ ਜਾਂ ਟਿਕਟ ਦਾ ਜੋ ਅਸੀਂ ਐਕਸਟਰਾ ਅਲੱਗ ਕੀਤਾ ਵਾ। ਤੇ ਉਸ ਤੋਂ ਬਾਅਦ ਫਿਰ ਬੱਚੇ ਨਾਲ ਮਹੀਨਾ ਕੁ ਸਾਡੀ ਗੱਲਬਾਤ ਵੀ ਵਧੀਆ ਹੁੰਦੀ ਰਹੀ ਹੈ।
ਹੂੰ। ਤੇ ਕੀ ਹੁਣ ਕੰਪਲੇਂਟ ਲੁਧਿਆਣਾ?
ਤੇ ਡੀਸੀ ਕੋਲ ਵੀ ਅਸੀਂ ਕੰਪਲੇਂਟ ਦੇ ਆਏ ਆ। ਹਾਂਜੀ, ਰਾਜਾ ਵੜਿੰਗ ਜੀ ਕੋਲ ਵੀ ਤੇ ਡਾਕਟਰ ਅਮਰ ਸਿੰਘ ਅ, ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ, ਉਹਨਾਂ ਨੂੰ ਵੀ, ਤੇ ਐਮਐਲਏ ਸਾਹਿਬ ਨੇ ਮਨਜਿੰਦਰ ਸਿੰਘ ਗਿਆਸਪੁਰਾ, ਉਹਨਾਂ ਨੂੰ ਵੀ।
ਹੂੰ। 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 ਹੂੰ।
ਤੇ ਫਿਲਹਾਲ ਸਾਨੂੰ ਹਜੇ ਉਸ ਤੋਂ ਬਾਅਦ ਕੋਈ, ਪਹਿਲਾਂ ਉਹਨਾਂ ਨੇ ਜੋ ਵੀ ਗੱਲਬਾਤ ਵਧੀਆ ਸੁਣਦੇ ਆ, ਤੇ ਹਫਤੇ ਦਸ ਦਿਨਾਂ ਬਾਅਦ ਫਿਰ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਉਸ ਤੋਂ ਬਾਅਦ।
ਹੂੰ।
ਇਹ ਨਹੀਂ ਮੈਂ ਉਹਨਾਂ ਨੂੰ ਕਹਿੰਦਾ ਵੀ ਉਹ ਮਾੜੇ ਨੇ ਜਾਂ ਕਿਸੇ ਪਾਸੋਂ, ਸਾਨੂੰ ਕੋਈ ਕਿਸੇ ਨਾਲ ਕਿਸੇ ਵੀ ਸਰਕਾਰ ਨੇ ਇਹ ਕੋਈ ਮਤਲਬ ਨਹੀਂਗਾ ਵੀ ਕੋਈ ਮਾੜਾ, ਸਾਡੇ ਲਈ ਸਾਰੇ ਚੰਗੇ ਨੇ। ਜਿਹੜਾ ਸਾਡੇ ਬੱਚੇ ਦਾ ਕੋਈ ਬਚਾਅ ਕਰ ਰਿਹਾ, ਸਾਡੇ ਲਈ ਸੇਫਟੀ ਹੋਈ ਆ ਉਹਦੀ।
ਹੂੰ।
ਵੀ ਸਾਡੇ ਹਰ ਸਮੇਂ ਡਰ ਲੱਗਿਆ ਰਹਿੰਦਾ ਬੱਚੇ ਦਾ ਵੀ ਕੋਈ ਉਹਦੇ ਨਾਲ ਕੋਈ ਅਣ- ਅਣਹੋਣੀ ਕੋਈ ਘਟਨਾ ਨਾ ਹੋ ਜਾਵੇ।
ਹੂੰ।
ਹਰ ਸਮੇਂ ਡਰ ਲੱਗਿਆ ਰਹਿੰਦਾ ਵੀ ਆ। ਫਿਲਹਾਲ ਬੱਚੇ ਦਾ ਪਤਾ ਲੱਗਿਆ ਮਨਦੀਪ ਸਿੰਘ ਦਾ, ਜੋ ਜਗਦੀਪ ਕੁਮਾਰ ਜੀ ਦੇ ਭਰਾ ਨੇ, ਉਹਨਾਂ ਦੀ ਡੈੱਡ ਬੋਡੀ ਆਈ ਆ, ਤੇ ਮੈਂ ਉਸ ਬੇਸ ਤੇ ਇਹਨਾਂ ਕੋਲ ਮਿਲਣ ਲਈ ਆਇਆ ਸੀ ਵੀ ਬੱਚੇ ਦਾ ਜੋ ਸਾਨੂੰ ਦੁੱਖ ਵੰਡਾਉਣ ਲਈ ਪਹੁੰਚਣਾ ਸਾਡਾ ਫਰਜ਼ ਬਣਦਾ ਜ਼ਰੂਰ।
ਹੂੰ। ਹੂੰ। ਹੂੰ।
ਦੇਖੋ ਬੱਚੇ ਸਾਰਿਆਂ ਦੇ ਇੱਕੋ ਜਿਹੇ ਨੇ ਕਿ ਕੋਈ ਬੱਚੇ 'ਚ ਫਰਕ ਨਹੀਂ ਹੁੰਦਾ।
ਹੂੰ।
ਕਿਸੇ ਦਾ ਵੀ ਬੱਚਾ, ਚਾਹੇ ਉਹ ਗਰੀਬ ਆ ਚਾਹੇ ਕੋਈ ਅਮੀਰ ਆ, ਬੱਚਾ ਤਾਂ ਮਾਂ ਪਿਓ ਨੂੰ ਉਨਾ ਹੀ ਪਿਆਰਾ ਹਰ ਇੱਕ ਨੂੰ।
ਤੇ ਤੁਸੀਂ ਤੁਸੀਂ ਅਹ, ਸੈਂਟਰ ਸਰਕਾਰ ਤੱਕ ਜਾਂ ਵਿਦੇਸ਼ ਮੰਤਰਾਲੇ ਤੱਕ ਕੋਈ ਅਹ, ਪਹੁੰਚ ਨਹੀਂ ਕੀਤੀ ਹੈਗੀ? ਐਮਬੈਸੀ ਤੱਕ ਕੋਈ ਪਹੁੰਚ ਕੀਤੀ ਹੋਵੇ ਜਾਂ ਆਪ ਟਰਾਈ ਕੀਤਾ ਹੋਵੇ? ਜਿਵੇਂ ਇਹ ਪਰਿਵਾਰ ਜਿਹੜਾ ਖੁਦ ਰੂਸ ਜਾ ਕੇ ਆਇਆ ਹੈਗਾ, ਉੱਥੇ ਇਹਨਾਂ ਨੇ ਹੱਥ ਪੈਰ ਕਾਫੀ ਮਾਰੇ, ਆਪਣੀ ਮਿਹਨਤ ਬਹੁਤ ਕੀਤੀ ਹੈਗੀ ਹੈ, ਤਾਂ ਜਾ ਕੇ ਜਿਹੜੀ ਬੋਡੀ ਵੀ ਹੈ ਜਿਹੜਾ ਹੁ- ਉਹਨਾਂ ਨੂੰ ਹੁਣ ਪਤਾ ਲੱਗਾ ਕਿ ਉਹਦੀ ਉੱਥੇ ਮੌਤ ਹੋ ਗਈ। ਮੌਤ ਹੋਈ ਨੂੰ ਵੀ ਜੇ ਦੱਸਦੇ ਪਏ ਆ ਮਾਰਚ ਦੀ ਇਹ ਮੌਤ ਹੋਈ ਸੀ।
ਸਾਨੂੰ ਤਾਂ ਜੀ ਅਸੀਂ ਵਿਦੇਸ਼ ਮੰਤਰਾਲੇ ਕੋਲ ਵੀ ਦੋ ਸਮੇਂ ਅਸੀਂ ਧਰਨਾ ਦੇ ਆਏ ਜੰਤਰ ਮੰਤਰ ਵਿੱਚ ਜੀ, ਤਿੰਨ ਨਵੰਬਰ ਦੋ ਹਜ਼ਾਰ ਪੱਚੀ ਤੇ ਇੱਕ ਦਸੰਬਰ ਦੋ ਹਜ਼ਾਰ ਪੱਚੀ।
ਹੂੰ
ਪਰ ਉੱਥੋਂ ਵੀ ਸਾਨੂੰ ਸਿਰਫ ਪੀਐਮਓ ਦਫ਼ਤਰ ਵੀ ਅਸੀਂ ਮੇਲਾਂ ਦੇ ਜਾਂਦੇ ਹਾਂ, ਆਪਣੇ ਬਾਏ ਹੈਂਡ ਵੀ ਐਪਲੀਕੇਸ਼ਨਾਂ ਦੇ ਜਾਂਦੀਆਂ, ਲੇਕਿਨ ਉਸ ਤੋਂ ਬਾਅਦ ਰਿਸਪੌਂਸ ਇਹੀ ਮਿਲ ਰਿਹਾ, ਉਹ ਕਹਿੰਦੇ ਵੀ ਸਾਡੇ ਕੋਲ ਉਧਰ ਇੰਡੀਅਨ ਬੱਚਾ ਹੀ ਨਹੀਂ ਕੋਈ ਹੈ ਰੂਸ ਕੋਲ।
ਹੂੰ
ਜਿਹੜੀਆਂ ਐਮਬੈਸੀਆਂ ਦੋਨਾਂ ਕੋਲ ਅਸੀਂ ਮੇਲਾਂ ਪਤਾ ਨਹੀਂ ਹਜ਼ਾਰਾਂ ਬੱਚਿਆਂ ਪਹੁੰਚਾ ਚੁੱਕੇ ਹਾਂ, ਬੱਚਿਆਂ ਦੇ ਥਰੂ, ਜਿੰਨੇ ਸਾਡੇ ਰਿਲੇਟਡ ਨੇ ਉਹਨਾਂ ਦੇ ਥਰੂ, ਪਰ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਉਹਨਾਂ ਦਾ, ਜਾਂ ਸਾਡੇ ਨਾਲ ਕੋਈ ਵਾਰਤਾਲਾਪ ਨਹੀਂ ਚੱਜ ਨਾਲ ਕਰ ਰਹੇ ਉਹ, ਨਾ ਸਾਨੂੰ ਕੋਈ ਦੱਸ ਰਹੇ ਨੇ ਵੀ ਬੱਚਿਆਂ ਦਾ ਕੀ ਹਾਲ ਆ, ਕਿਵੇਂ ਆ।
ਹੂੰ
ਸਾਡਾ ਅਜੇ ਤੱਕ ਨੌ ਸਤੰਬਰ ਤੋਂ ਬਾਅਦ ਸਾਡੀ ਕੋਈ ਗੱਲਬਾਤ ਹੀ ਨਹੀਂ ਕਰਵਾਈ ਉਹਨਾਂ ਨੇ।
ਕੀ ਮੰਗ ਕੀ ਕਰਦਾ ਪਿਆ ਪਰਿਵਾਰ?
ਮੰਗ ਇਹੀ ਹੈ ਜੀ, ਇਸ ਤਾਂ ਹਰੇਕ ਲੀਡਰ ਨੂੰ, ਜੋ ਵੀ ਕੇਂਦਰ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਆ ਵੀ ਸਾਡੇ ਬੱਚੇ ਜਿੰਨੇ ਵੀ ਗਏ ਹੋਏ ਨੇ, ਮੈਂ ਇਕੱਲੇ ਆਪਣੇ ਬੇਟੇ ਦੀ ਨਹੀਂ ਗੱਲ ਕਰ ਰਿਹਾ, ਸਾਰੇ ਬੱਚੇ ਫਿਲਹਾਲ ਦੀ ਘੜੀ ਸਾਰੇ ਸੇਫ ਹੋਣ, ਸਾਰੇ ਸਕੁਸ਼ਲ ਆਪਣੇ ਪਰਿਵਾਰਾਂ 'ਚ ਵਾਪਸ, ਜਿਸ ਤਰ੍ਹਾਂ ਹੱਸਦੇ ਖੇਡਦੇ ਇੱਧਰੋਂ ਗਏ ਨੇ ਉਸੇ ਤਰ੍ਹਾਂ ਹੱਸਦੇ ਖੇਡਦੇ ਪਰਿਵਾਰਾਂ 'ਚ ਵਾਪਸ ਆ ਜਾਣ।
ਹੂੰ
ਬਸ ਇਹੀ ਅਪੀਲ ਕਰਦੇ ਹਾਂ ਜੀ, ਹੋਰ ਕੁਝ ਨਹੀਂ ਚਾਹੁੰਦੇ ਅਸੀਂ।
ਸੁਣਿਆ ਤੁਸੀਂ ਸਰਦਾਰ ਚਰਨਜੀਤ ਹੋਣੀ ਜਿਹੜਾ ਜ਼ਿਲ੍ਹਾ ਲੁਧਿਆਣਾ ਤੋਂ ਮਨਦੀਪ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਵੰਡਾਉਣ ਵੀ ਆਏ ਸੀ ਤੇ ਆਪਣਾ ਦੁੱਖ ਵੀ ਜਿਹੜਾ ਇੱਥੇ ਸਾਂਝਾ ਕੀਤਾ ਹੈ ਇੱਥੇ, ਕਿਉਂਕਿ ਵਿਧਾਇਕ ਸਾਹਿਬ ਵੀ ਪਹੁੰਚੇ ਹੋਏ ਸੀ, ਉਹਨਾਂ ਨੂੰ ਵੀ ਦੱਸਿਆ ਕਿ ਇਹਨਾਂ ਦਾ ਬੱਚਾ ਜਿਹੜਾ ਹੈ, ਲਾਸਟ ਗੱਲਬਾਤ ਜਿਹੜੀ ਹੈ ਨੌ ਸਤੰਬਰ ਦੀ ਜਿਵੇਂ ਦੱਸਦੇ ਪਏ ਹੈ ਕਿ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਜਿਹੜਾ ਅੱਜ ਤੱਕ ਕਰੀਬ ਸਵਾ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਹੈ, ਕੋਈ ਗੱਲਬਾਤ ਨਹੀਂ ਹੋਈ, ਕੋਈ ਅ, ਅਤਾ ਪਤਾ ਨਹੀਂ ਹੈਗਾ ਬੱਚੇ ਦਾ। ਪਰਿਵਾਰ ਇਹ ਵੀ ਪਰੇਸ਼ਾਨ ਹੈ ਜਿਹੜਾ ਸ- ਅ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਜ਼ਰੂਰ ਮੰਗ ਕਰਦਾ ਕਿ ਉਹਨਾਂ ਦੇ ਬੱਚੇ ਨੂੰ ਸਹੀ ਸਲਾਮਤ ਜਿਹੜਾ ਵਾਪਸ ਲਿਆਂਦਾ ਜਾਵੇ। ਹਨੇ ਦਾ ਮਨੀਸ਼ ਬਾਵਾ, ਗੁਰਾਇਆ, phillaur.